ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਲੇਖਾ ਜੋਖਾ ਹੜ੍ਹਾਂ ਦਾ ਬਣਾ ਕੇ ਸੈਂਟਰ ਗਵਰਨਮੈਂਟ ਨੂੰ ਸੌਂਪਿਆ ਜਾਣਾ ਸੀ, ਪਰ ਉਹ ਲੇਖਾ ਜੋਖਾ ਉਸ ਸਮੇਂ ਨਹੀਂ ਬਣਿਆ, ਜਿਸ ਦੇ ਲਈ ਪੰਜਾਬ ਸਰਕਾਰ ਨੇ ਕੁਝ ਦਿਨ ਹੋਰ ਲਏ ਤੇ ਅੱਜ ਅਖੀਰ ਉਹ ਲੇਖਾ ਜੋਖਾ ਸਰਕਾਰ ਨੂੰ ਭੇਜ ਦਿੱਤਾ ਗਿਆ। ਇੱਕ ਪੱਤਰ ਹੈ ਜਿਹੜਾ ਉਹ ਭੇਜਿਆ ਗਿਆ, ਜਿਸ ਵਿੱਚ ਤੇਰਾਂ ਹਜ਼ਾਰ ਕਰੋੜ ਤੋਂ ਵੱਧ ਦੇ ਨੁਕਸਾਨ ਦਾ ਅਨੁਮਾਨ ਹੈ ਜਿਹੜਾ ਉਹ ਲਗਾਇਆ ਗਿਆ ਤੇ ਇਸ ਪੱਤਰ ਨੂੰ ਕਿਹਾ ਜਾ ਰਿਹਾ ਹੈ ਕਿ ਯਾਦ ਪੱਤਰ ਦੇ ਵਜੋਂ ਭੇਜਿਆ ਗਿਆ ਤਾਂ ਕਿ ਸੈਂਟਰ ਗਵਰਨਮੈਂਟ ਨੂੰ ਯਾਦ ਕਰਵਾਇਆ ਜਾਵੇ ਕਿ ਪੰਜਾਬ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਪਿਛਲੇ ਦਿਨੀ ਹੋਏ। ਤਾਂ ਅਜਿਹੇ ਸਮੇਂ ਦੇ ਵਿੱਚ ਜੋ ਮਨੋਰੰਜਨ ਕਾਲੀਆ ਭਾਜਪਾ ਦੇ ਵੱਡੇ ਨੇਤਾ ਨੇ, ਉਹ ਇੱਕ ਵਾਰੀ ਫਿਰ ਤੋਂ ਸੂਬਾ ਸਰਕਾਰ ਤੇ ਵਰਦੇ ਨਜ਼ਰ ਆਏ ਤੇ ਉਹਨਾਂ ਨੇ ਕਿਸ ਤਰ੍ਹਾਂ ਇਲਜ਼ਾਮ ਲਗਾਏ ਨੇ ਕਿ ਪੰਜਾਬ ਸਰਕਾਰ ਨੂੰ ਹਾਲੇ ਤੱਕ ਇਹੀ ਨਹੀਂ ਪਤਾ ਕਿ ਕਿੰਨਾ ਨੁਕਸਾਨ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ। ਹਾਲਾਂਕਿ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਦੋਂ ਪ੍ਰਧਾਨ ਮੰਤਰੀ ਆਏ ਸਨ, ਉਦੋਂ ਤਾਂ ਮੁੱਖ ਮੰਤਰੀ ਮਿਲਣ ਤੱਕ ਵੀ ਨਹੀਂ ਆਏ। ਸੋ ਆਪਸੀ ਤਕਰਾਰ ਹੈ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ, ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਹੜ੍ਹਾਂ ਨੇ ਇਸ ਪਾੜੇ ਨੂੰ, ਆਪਸੀ ਪਾਰਟੀਆਂ ਦੇ ਪਾੜੇ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ। ਕੀ ਕੁਝ ਕਹਿਣਾ ਮਨੋਰੰਜਨ ਕਾਲੀਆ ਦਾ, ਆਓ ਸੁਣਦੇ ਹਾਂ।
ਔਰ ਰਿਪੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਿਹੜਾ ਨਾ ਇੱਕ ਸਰਵੇ ਕਰਵਾਓ, ਸਰਵੇ ਜਿਹੜਾ ਹੈਗਾ ਕਿ ਵੀ ਹੈਜ਼ਰਡਸ ਕਿੱਥੋਂ ਕਿੱਥੋਂ ਹੈਗੇ ਆ। ਹੂੰ? ਔਰ ਪੰਦਰਾਂ ਮਹੀਨੇ ਇਹਨਾਂ ਨੇ ਟੈਂਡਰ ਨਹੀਂ ਫਲੋਟ ਕੀਤਾ। ਅੱਠ ਪੁਆਇੰਟ ਬਾਨਵੇਂ ਕਰੋੜ ਦਾ ਜਿਹੜਾ ਟੈਂਡਰ ਸੀਗਾ, ਆਪਾਂ ਹੱਥ ਤੇ ਹੱਥ ਧਰੇ ਦੇ ਧਰੇ ਤੇ ਬੈਠੇ ਗਏ। ਔਰ ਫਿਰ ਬੰਦਾ ਨਹੀਂ ਤਾਂ ਪਾਸਟ ਹਿਸਟਰੀ ਹੁੰਦੀ, ਹੁਣ ਮਾਧੋਪੁਰ ਫਲੱਡ ਗੇਟਸ ਹੈ, ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲਓ ਮਹਾਰਾਜ। ਉਹ ਵੀ ਨਹੀਂ ਕਰਵਾਏ, ਉਹ ਵੀ ਨਹੀਂ ਕਰਵਾਏ। ਇਫੈਕਟ ਕੀ ਹੋਇਆ ਕਿ ਜਦੋਂ ਦੋ ਲੱਖ ਕਿਊਸਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ, ਗੁਰਦਾਸਪੁਰ ਫਲੱਡ ਆ ਗਈ। ਕੋਈ ਐਕਸਪੀਰੀਅੰਸ ਕਿਤੋਂ ਸਬਕ ਨਹੀਂ ਲੈਣਾ। ਚਲੋ ਨੁਕਸਾਨ ਹੋ ਗਿਆ ਪੰਜਾਬ ਦਾ, ਪ੍ਰਧਾਨ ਮੰਤਰੀ ਆ ਰਹੇ ਆ। ਜੇ ਪ੍ਰਧਾਨ ਮੰਤਰੀ ਆ ਰਹੇ ਹੈ, ਤੁਸੀਂ ਕਮ ਸੇ ਕਮ ਆਪਣੀ ਮਿਨਿਸਟਰਸ ਦੀ ਕੈਬਨਿਟ ਦੀ ਇੱਕ ਬੈਠਕ ਕਰੋ, ਕਿੰਨਾ ਨੁਕਸਾਨ ਹੋਇਆ ਅਸੀਂ ਦੱਸੀਏ ਤਾਂ ਸਹੀ। ਚਾਹੀਦਾ ਤੇ ਇਹ ਸੀਗਾ ਕਿ ਉਸ ਦਿਨ ਪ੍ਰਾਈਮ ਮਿਨਿਸਟਰ ਦੀ ਬੈਠਕ 'ਚ Chief Minister should have been present, ਮੁੱਖ ਮੰਤਰੀ ਜਾਂਦੇ, ਫਾਈਨਾਂਸ ਮਿਨਿਸਟਰ ਜਾਂਦੇ। ਚਲੋ ਮੁੱਖ ਮੰਤਰੀ ਬਿਮਾਰ ਸੀਗੇ, ਫਾਈਨਾਂਸ ਮਿਨਿਸਟਰ ਜਾਂਦੇ, ਨਹੀਂ ਗਏ। ਕਿਹਨੂੰ ਭੇਜਿਆ? ਇੱਕ ਖੁੱਡੀਆਂ, ਇੱਕ ਮੁੰਡੀਆਂ, ਜੂਨੀਅਰ ਮਿਨਿਸਟਰਸ ਭੇਜਤੇ, ਚੀਫ ਸੈਕਟਰੀ ਗਿਆ। ਹੁਣ ਉੱਥੇ ਪ੍ਰਾਈਮ ਮਿਨਿਸਟਰ ਨੇ ਪੁੱਛਿਆ ਕਿ ਵੀ ਕਿੰਨਾ ਨੁਕਸਾਨ ਹੋਇਆ। ਹੁਣ ਚੀਫ ਸੈਕਟਰੀ ਦੇ ਵਿਊਜ਼ ਲਗਭਗ ਤੇਰਾਂ ਹਜ਼ਾਰ ਕਰੋੜ ਦੇ ਕਰੀਬ ਹੋਇਆ, ਤੇ ਉਹ ਕਹਿੰਦੇ ਜੀ ਸਾਨੂੰ ਵੀਹ ਹਜ਼ਾਰ ਕਰੋੜ ਦੇ ਦਿਓ। ਉਹ ਭਾਈ ਤੁਸੀਂ ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ।
ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ, ਕਿੰਨਾ ਨੁਕਸਾਨ ਹੋਇਆ। ਤੀਹ ਸੈਪਟੰਬਰ ਨੂੰ Prime Minister, sorry, Chief Minister Home Minister ਨੂੰ ਮਿਲੇ। ਉਹਨਾਂ ਨੂੰ ਕਹਿੰਦੇ ਸਾਨੂੰ ਐਕਸਟਰਾ ਜਿਹੜੇ ਹੈਗੇ ਆ ਫੰਡਸ ਦਿੱਤੇ ਜਾਣ। ਕਹਿੰਦੇ ਠੀਕ ਹੈ, ਤੁਸੀਂ ਇੱਕ ਮੈਮੋਰੈਂਡਮ ਜਿਹੜਾ ਹੈਗਾ ਸਾਨੂੰ ਦਿਓ, ਇੱਕ ਕਿੰਨਾ ਕੁ ਲਾਸ ਹੋਇਆ। ਤੁਸੀਂ ਦੇਖੋ, ਦਸ ਦਿਨ ਚ ਅਸੀਂ ਪ੍ਰਿਪੇਅਰ ਹੀ ਨਹੀਂ ਕਰ ਸਕੇ। ਕੱਲ ਦਿੱਤਾ, ਕੱਲ ਦਿੱਤਾ ਇਹਨਾਂ ਨੇ ਮੈਮੋਰੈਂਡਮ ਦਿੱਤਾ ਪ੍ਰਾਈਮ ਹੋਮ ਮਿਨਿਸਟਰ ਨੂੰ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਦੇ ਕਰੀਬ ਨੁਕਸਾਨ ਹੋਇਆ। ਪਹਿਲਾਂ ਕਹਿੰਦੇ ਕੋਈ ਦੋ ਤਿੰਨ ਮੀਟਿੰਗਾਂ ਪਹਿਲਾਂ ਹੋਈਆਂ, ਉਹ ਚ ਕੋਈ ਕਹਿਣ ਪੰਦਰਾਂ ਹਜ਼ਾਰ, ਕੋਈ ਕਹਿਣ ਹਜ਼ਾਰ ਘਟ ਗਿਆ। ਕਹਿਣ ਤੁਸੀਂ ਇਹ ਰੀਜ਼ਨਿੰਗ ਤਾਂ ਬਣਾ ਕੇ ਭੇਜੋ। ਫਿਰ ਇਹਨਾਂ ਨੇ ਜਿਹੜਾ ਚੀਫ ਸੈਕਟਰੀ ਨੇ ਕਿਹਾ ਸੀਗਾ ਉਹਦੇ ਲਗਭਗ ਹੋਇਆ। ਹੁਣ ਸਵਾਲ ਹੈਗਾ ਕਿ ਵਰਕਿੰਗ ਕਿੱਦਾਂ, ਪਾਲਿਸੀ ਪੈਰਾਲਿਸਿਸ ਹੈਗਾ। ਹੁਣ ਆਮ ਤੌਰ ਤੇ ਹੁੰਦਾ, ਕੋਈ ਵੀ ਸਰਕਾਰ ਹੋਵੇ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ, ਹਰ ਇੱਕ ਚੀਫ ਮਿਨਿਸਟਰ ਰੱਖਿਆ ਹੁੰਦਾ। ਕੋਈ ਵੀ ਕਿਸੇ ਵਕਤ ਵੀ ਕੋਈ ਆਪਦਾ ਹੁੰਦੀ ਹੈ, ਕੋਈ ਗੱਲ ਹੁੰਦੀ ਹੈ, ਕਾਲ ਕਰਦੇ ਆ। ਉਹਦੀ ਬਜਾਏ ਤੁਸੀਂ ਰੰਗਲਾ ਪੰਜਾਬ ਸੁਸਾਇਟੀ ਫੰਡ ਬਣਾਤਾ। ਦੋ ਫੰਡ ਦੀ ਕੀ ਜ਼ਰੂਰਤ ਹੈ? ਕੀ ਜ਼ਰੂਰਤ ਹੈਗੀ ਹੈ? ਫਿਰ ਕਹਿੰਦੇ ਜੀ ਚੀਫ ਮਿਨਿਸਟਰ ਫੰਡ 'ਚ ਦੇ ਨਹੀਂ ਰਹੇ ਸੀ ਪੈਸੇ। ਤੇ ਭਾਈ ਇਹਦਾ ਮਤਲਬ ਇਹ ਹੈਗਾ ਕਿ it calls question mark over the credibility of the Chief Minister ਜੇ ਪੈਸਾ ਨਹੀਂ ਆ ਰਿਹਾ। ਫਿਰ ਇੱਕ ਚਿੱਠੀ ਹੈਲਥ ਡਿਪਾਰਟਮੈਂਟ ਪਠਾਨਕੋਟ 'ਚ ਜਾਰੀ ਹੋਈ ਆ। ਦੇਖੋ, ਆ ਲੈਟਰ ਐਸਐਮਓ ਨੇ ਜਾਰੀ ਕੀਤੀ ਹੈ ਤੇ ਇਹਦੇ ਵਿੱਚ ਇੱਕ ਹੋਰ ਫੰਡ ਕਰਤਾ ਕਿ ਮਿਸ਼ਨ ਚੜ੍ਹਦੀ ਕਲਾ ਫੰਡ, ਤੀਸਰਾ ਫੰਡ ਆ ਗਿਆ ਜੀ। ਮਤਲਬ ਹੈ ਇੱਕ ਟ੍ਰੈਜਡੀ ਹੈ, ਇੱਕ ਕ੍ਰਾਈਸਿਸ ਹੈ, ਉਸ ਦੇ ਤਿੰਨ ਤਿੰਨ ਫੰਡ ਜਿਹੜੇ ਕ੍ਰੀਏਟ ਹੋਏ ਹੋਏ ਆ ਔਰ ਉਹਦੇ ਵਿੱਚ ਐਸਐਮਓ ਸੁਨੀਲ ਚੰਦ ਉਹ ਕਹਿ ਰਿਹਾ ਕਿ ਅੱਠ ਹਜ਼ਾਰ ਐਸਐਮਓ ਦੇਗਾ, ਮੈਡੀਕਲ ਅਫਸਰ ਪੰਜ ਹਜ਼ਾਰ ਦੇਗਾ, ਜਿਹੜਾ ਚੀਫ ਫਾਰਮਾਸਿਸਟ ਹੈ ਉਹ ਦੋ ਹਜ਼ਾਰ ਦੇਗਾ, ਕਲਰਕ ਪੰਦਰਾਂ ਸੌ ਦੇਗਾ, ਈਵਨ ਕਲਾਸ ਫੋਰ ਕੋਲੋਂ ਹਜ਼ਾਰ ਰੁਪਈਆ ਲਵੋ। ਜਦੋਂ ਉਹਨੂੰ ਪੁੱਛਿਆ ਮੁੱਕਰ ਗਿਆ ਤੇ ਸਿਵਲ ਸਰਜਨ ਕਹਿੰਦਾ ਕਿ ਸਿਵਲ ਸਰਜਨ ਦੇ ਆਰਡਰ ਹੋਏ ਆ। ਸਿਵਲ ਸਰਜਨ ਨੇ ਕਿਹਾ ਕਿ ਸਾਨੂੰ ਡੀਐਚਐਸ ਨੇ ਕਿਹਾ। ਹੁਣ ਸਵਾਲ ਇਹ ਹੈ ਕਿ ਕਿਆ ਇਹ ਸਿਰਫ ਪਠਾਨਕੋਟ ਲਈ ਹੈ ਕਿ ਪੂਰੇ ਹੈਲਥ ਡਿਪਾਰਟਮੈਂਟ ਲਈ ਹੈ? ਕੌਣ ਜਵਾਬ ਦੇ ਇਹਦਾ? ਫਿਰ ਇਹ ਕਿ ਬਾਕੀ ਮਹਿਕਮਿਆਂ 'ਚ ਵੀ ਲਿੱਤੇ ਜਾ ਰਹੇ ਹੈ।
ਸਾਰੇ ਡਿਪਾਰਟਮੈਂਟ 'ਚ ਲਿੱਤੇ ਜਾ ਰਹੇ ਆ। ਇਹ ਲਿੱਤੇ ਜਾ ਰਹੇ, ਮੈਂ ਕਹਿੰਦਾ ਕੋਈ ਹਰਜ ਨਹੀਂ ਹੈ, ਲੇਕਿਨ ਸਵਾਲ ਇਹ, ਉਹ ਕਲੈਰੀਫਾਈ ਤਾਂ ਕਰੋ। ਚੀਫ ਮਿਨਿਸਟਰ ਸਾਹਮਣੇ ਆਣ, ਹੈਲਥ ਮਿਨਿਸਟਰ ਆਣ ਸਾਹਮਣੇ। ਤੇ ਤੁਸੀਂ ਇੱਕ ਕ੍ਰਾਈਸਿਸ ਹੋਇਆ, ਤੁਸੀਂ ਉਹਨੂੰ ਆਪਦਾ ਹੈ, ਲੇਕਿਨ ਇਹ ਚਾਹੁੰਦਾ ਪਿਆ ਨਹੀਂ ਜੀ, ਇਹ ਕੰਢੀ ਏਰੀਆ ਦੇ ਵਿੱਚ ਜਿਹੜਾ ਨਾ ਪੈਸਾ ਖਰਚ ਹੋਣਾ, ਉੱਥੇ ਲਾਣਾ। ਉਹ ਨਵਾਂ ਆਪਣਾ ਰੀਜ਼ਨਿੰਗ ਦੇ ਰਹੇ। ਸਵਾਲ ਇਹ ਹੈ ਕਿ ਭਈ ਕਿਸ ਢੰਗ ਦੀ ਵਰਕਿੰਗ ਜਿਹੜੀ ਹੈਗੀ ਹੈ, ਕਿਉਂਕਿ ਇੱਕੋ ਦੁਹਾ ਹੈ ਨਾ, ਧੀਰਜ ਧਰਮ ਮਿੱਤਰ ਔਰ ਨਾਰੀ, ਆਪਤ ਕਾਲ ਪਰਖੀਏ ਚਾਰੀ। ਇਹ ਬੰਦੇ ਦਾ ਕ੍ਰਾਈਸਿਸ ਦੇ ਵਿੱਚ ਇਨਸਾਨ ਦਾ ਇਮਤਿਹਾਨ ਹੁੰਦਾ, ਇੰਸਟੀਟਿਊਸ਼ਨ ਦਾ ਇਮਤਿਹਾਨ ਹੁੰਦਾ, ਚੀਫ ਮਿਨਿਸਟਰ ਦਾ ਇਮਤਿਹਾਨ ਹੁੰਦਾ, ਸਰਕਾਰ ਦਾ ਇਮਤਿਹਾਨ ਹੁੰਦਾ। ਇਹ ਸਰਕਾਰ, it has totally failed in the crisis to, to tackle the crisis. ਸੋ ਮੋਟੇ ਤੌਰ ਤੇ ਮੈਂ ਇਹ ਕਹਿਣਾ ਸੀਗਾ, ਬਾਕੀ ਤੁਹਾਨੂੰ ਪ੍ਰੈਸ ਨੋਟ ਦਿੱਤਾ, ਕਿਸੇ ਕੋਈ ਸਵਾਲ ਕਰਨਾ ਤੇ।
ਸੋ ਜਦ ਤੋਂ ਹੜ੍ਹ ਆਏ ਨੇ, ਉਦੋਂ ਤੋਂ ਇਸ ਵਿਸ਼ੇ ਤੇ ਸਿਆਸਤ ਹੋ ਰਹੀ ਹੈ। ਪਹਿਲਾਂ ਮਾਮਲਾ ਇਹ ਉੱਠਿਆ ਕਿ ਪ੍ਰਧਾਨ ਮੰਤਰੀ ਪੰਜਾਬ ਨਹੀਂ ਆ ਰਹੇ, ਜੇਕਰ ਉਹ ਪੰਜਾਬ ਆਏ ਤਾਂ ਉਹਨਾਂ ਨੇ ਘੱਟ ਫੰਡਾਂ ਦਾ ਐਲਾਨ ਕੀਤਾ, ਜੋ ਕਿ ਹਾਲੇ ਤੱਕ ਵੀ ਪੰਜਾਬ ਨੂੰ ਨਹੀਂ ਮਿਲੇ, ਜਿਸ ਤੇ ਪੰਜਾਬ ਵਾਸੀ ਜਾਂ ਪੰਜਾਬ ਸਰਕਾਰ ਹੈ ਜਿਹੜੀ ਉਹ ਲਗਾਤਾਰ ਰੋਸ ਪ੍ਰਗਟ ਕਰ ਰਹੀ ਹੈ ਕਿ ਆਖਿਰਕਾਰ ਪੈਸੇ ਨੇ ਜਿਹੜੇ ਸੋਲਾਂ ਸੌ ਕਰੋੜ ਰੁਪਏ ਐਲਾਨਿਆ, ਉਹ ਕਦੋਂ ਤੱਕ ਆਏਗਾ। ਇਸ ਤੋਂ ਬਾਅਦ ਤੇਰਾਂ ਹਜ਼ਾਰ ਕਰੋੜ ਤੋਂ ਵੱਧ ਦਾ ਹੋਰ ਕੱਚਾ ਚੱਠਾ ਜਿਹੜਾ ਉਹ ਸੈਂਟਰ ਨੂੰ ਭੇਜਿਆ ਜਾ ਚੁੱਕਿਆ। ਪਰ ਪਰ ਜਿਸ ਤਰ੍ਹਾਂ ਬਿਹਾਰ ਦੀ ਮਦਦ ਲਗਾਤਾਰ ਕੇਂਦਰ ਸਰਕਾਰ ਕਰ ਰਹੀ ਹੈ, ਜੋ ਕਿ ਇਸ ਸਮੇਂ ਇਲੈਕਸ਼ਨ ਦੇ ਦੌਰਾਨ ਕੀਤੀ ਜਾ ਰਹੀ ਹੈ, ਤਾਂ ਕੀ ਅਜਿਹੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਸੇ ਤਰੀਕੇ ਦੀ ਉਮੀਦ ਕੋਈ ਰੱਖਣੀ ਚਾਹੀਦੀ ਹੈ ਜਾਂ ਫਿਰ ਪੰਜਾਬ ਦੀ ਇਹ ਮਦਦ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਹੋਵੇਗੀ, ਇਹ ਸਮਾਂ ਦੱਸੇਗਾ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।